ਗਰੀਸ ਕਰਨ ਵਾਸਤੇ ਸਪੈਸ਼ਲ ਬਾਹਰੋਂ ਹੀ ਮਤਲਬ ਨਿੱਪਲ ਲਾਤੀ, ਤਾਂ ਇਹਦੇ ਨਾਲ ਬਾਹਰੋਂ ਹੀ ਮਤਲਬ ਆਪਾਂ ਗਰੀਸ ਕਰ ਸਕਦੇ ਹਾਂ। ਤਵੇ ਹੈਗੇ ਆ 10 ਕਿਲੋ weight ਦੇ, ਹੈਵੀ ਤਵੇ ਲਾਤੇ।
ਇੱਕ ਤਵਾ ਮਿੱਤਰੋ 10 ਕਿਲੋ ਦਾ।
ਹਾਂ, 10 ਕਿਲੋ weight ਦਾ।
2 ਕੁਆਟਲ ਕੱਲਾ ਫਸਲਾਂ ਦੀ ਮਾਰ ਹੈ। ਤਾਂ ਬਾਈ ਜੀ ਰੇਟ ਦੇ ਵਿੱਚ ਡਿਸਕਾਊਂਟ ਜ਼ਰੂਰ ਕਰਨਾ।
ਬਿਲਕੁਲ ਸਹੀ ਹੈ।
ਬਾਈ ਮਿੱਤਰੋ ਸੰਗਰੀ ਵਾਲੇ ਮਿਸਤਰੀ ਭਰਾਵਾਂ ਕੋਲੇ ਖੜੇ ਆ ਨੈਸ਼ਨਲ Emplement ਤੋਂ, ਜਿਹੜੇ ਕਿ ਬਾਈ ਜੀ ਚੰਗੇ ਫੇਮਸ Emplement ਵਾਲੇ, ਮਸ਼ਹੂਰ ਸੰਦਾਂ ਵਾਲੇ ਭਰਾ। ਤੇ ਆਜੋ ਵੀ ਉਹਨਾਂ ਨਾਲ ਗੱਲਬਾਤ ਕਰਾਉਣੇ ਆ। ਪਹਿਲਾਂ ਆਪਾਂ ਤੁਹਾਨੂੰ ਬਾਈ ਜੀ 18 ਤਵੀਆਂ ਦੇ ਸੈੱਟ ਦੀ ਜਾਣਕਾਰੀ ਦੇਵਾਂਗੇ, ਉਹਦੇ ਵਿੱਚ ਕੀ ਕੀ ਸੁਧਾਰ ਕੀਤਾ ਨਵਾਂ ਤੇ ਕੀ ਉਹਨਾਂ ਦਾ ਪ੍ਰਾਈਜ਼ ਹੈ। ਫਿਰ ਤੁਹਾਨੂੰ ਬਾਈ ਜੀ ਉਹ ਤੇ ਹਲਾਂ ਦੇ ਬਾਰੇ ਜਾਣਕਾਰੀ ਦੇਵਾਂਗੇ। ਫਿਰ ਬਈ ਪਿੱਛੇ ਜਿਵੇਂ ਕਲਟੀਵੇਟਰ ਪਏ ਉਹਨਾਂ 'ਚ ਕੀ ਸੁਧਾਰ ਹੈ, ਸੁਧਾਰ ਵੀ ਕੀ ਕੀਤਾ, ਕੀ ਰੇਟ ਹੈ, ਅੱਗੇ ਨਾਲੋਂ ਵਧਿਆ ਕਿ ਘਟਿਆ, ਸਾਰੀ ਜਾਣਕਾਰੀ ਨਾਲ ਗੱਲਬਾਤ ਕਰਦੇ ਹਾਂ। 18 ਤਵੀਆਂ ਹਨਾ, ਤੁਸੀਂ ਬਈ ਉਹਨਾਂ ਨਾਲੋਂ ਥੋੜਾ ਜਿਹਾ ਕੀ ਵੱਖਰਾ ਸੁਧਾਰ ਕੀਤਾ ਉਹਦੇ ਬਾਰੇ ਜਾਣਕਾਰੀ ਦਿਓ। ਇੱਕ ਇਹਨਾਂ ਦਾ weight ਹੈ, ਰੇਟ ਹੈ, ਫਸਲਾਂ ਦੀ ਮਾਰ ਹੈ।
ਵੱਖਰਾ,
ਤਾਂ ਬਾਈ ਜੀ ਰੇਟ ਦੇ ਵਿੱਚ ਡਿਸਕਾਊਂਟ ਜ਼ਰੂਰ ਕਰਨਾ, ਅਸੀਂ ਤੁਹਾਨੂੰ ਪਹਿਲਾਂ ਕਹੀ ਜਾਂਦੇ ਆ,
ਬਿਲਕੁਲ ਸਹੀ ਹੈ। ਰੇਟ ਦਾ ਰੇਟ ਬਿਲਕੁਲ, ਜਿਹੜਾ ਪਹਿਲੇ ਗੱਲ ਤਾਂ ਜਿਹੜਾ ਵੀਡੀਓ ਨੂੰ ਦੇਖ ਕੇ ਆਊਗਾ ਤੁਹਾਡੇ ਵੱਲੋਂ ਇਹ ਇੱਕ ਡਿਸਕਾਊਂਟ ਹੀ ਦਿੱਤਾ ਜਾਊਗਾ, ਜਿਹੜੀ ਤੁਹਾਡੀ ਵੀਡੀਓ ਦੇਖ ਕੇ ਆਊ।
ਦਿਓ ਬਈ ਜਾਣਕਾਰੀ।
ਵਿੱਚ ਫਰੇਮ ਜਿਹੜਾ ਹੈਗਾ ਆਪਾਂ 90 90 mm ਦਾ ਪਾਈਪ ਦਾ ਫਰੇਮ, ਹੈਵੀ ਫਰੇਮ ਲਾਤਾ, ISI frame ਹੋਊਗਾ, ਵਧੀਆ ਬ੍ਰਾਂਡਡ।
ਅੱਛਾ ਜੀ, ਮਾਰਕਾ।
ਹਾਂ, ਮਾਰਕੇ ਦਾ।
ਅੱਛਾ ਜੀ,
ਉਹ ਜਿਹੜੇ ਆ ਤਵੇ ਹੈਗੇ ਆ 10 ਕਿਲੋ weight ਦੇ, ਹੈਵੀ ਤਵੇ ਲਾਤੇ।
ਇੱਕ ਤਵਾ ਮਿੱਤਰੋ 10 ਕਿਲੋ ਦਾ, 2 ਕੁਆਟਲ ਕੱਲਾ ਤਵਿਆਂ ਦਾ ਹੀ weight ਮੰਨ ਲਓ, ਬਿਲਕੁਲ 2 ਕੁਆਟਲ ਤਵਿਆਂ ਦਾ ਕੱਲਾ weight ਹੋ ਗਿਆ।
ਹਾਂ, 10 ਕਿਲੋ weight ਦਾ। ਬਿਲਕੁਲ ਬਿਲਕੁਲ, ਹਾਂਜੀ।
ਤਾਂ ਬਾਕੀ ਜੀ Emplement.
ਹਾਂ, ਉਹ ਬਾਕੀ ਜਿਵੇਂ ਆ ਹੱਬਾਂ, ਇਹਦੇ ਵਿੱਚ ਸਪੂਲ ਲੱਗਿਆ ਹੋਇਆ ਹੁੰਦਾ ਜਿੰਨਾ ਚ ਆ ਕਪਲੀਨ ਬੋਲਦੇ ਇਹਨੂੰ, ਕਪਲੀਨ।
ਹਾਂਜੀ ਹਾਂਜੀ,
ਇਹ ਵੀ ਹੈਵੀ ਲਾਈ ਵੀ, ਆਮ 4 ਕਿਲੋ weight ਦੀ ਹੁੰਦੀ ਹੈ, 5 ਕਿਲੋ weight ਵਾਲੀ ਪਲੱਸ weight ਵਾਲੀ ਲਾਈ ਵੀ ਹੈ, ਸਪੈਸ਼ਲ ਲਾਈ ਵੀ ਹੈ ਇਹ ਵੀ।
ਪਲੱਸ weight ਵਾਲੀ ਹੈ। ਠੀਕ ਹੈ, ਮੰਨ ਲਓ ਟੁੱਟਣ ਭੱਜਣ ਦੇ ਦਿੱਕਤ ਪਰੇਸ਼ਾਨੀ ਖਤਮ ਹੈ।
ਹਾਂ, ਮਤਲਬ ਕਿ ਸਪੈਸ਼ਲ ਸੈੱਟ ਇੱਥੇ ਸਪੈਸ਼ਲੀ ਤਿਆਰ ਕੀਤਾ ਹੋਇਆ। ਹੱਬਾਂ ਜਿਵੇਂ ਹੋ ਗਈਆਂ, ਇਹ ਹੱਬਾਂ ਦਿਖਾਓ ਤਾਂ ਹੱਬਾਂ ਜਿਵੇਂ ਹੈਗੀਆਂ ਤਾਂ ਇਹ ਸਟੀਲੀ ਹੱਬਾਂ ਹੁੰਦੀਆਂ, ਤਾਂ ਡਬਲ ਬੈਰਿੰਗ ਡਬਲ ਸੀਲ ਹੱਬਾਂ ਇਹ,
ਹਾਂਜੀ, ਡਬਲ ਵਾਇਰਿੰਗ ਡਬਲ ਸੀਲ।
ਡਬਲ ਸੀਲ, ਦੋਨੇ ਪਾਸੇ ਸੀਲਾਂ ਹੈਗੀਆਂ ਔਰ ਦੋਨੇ ਪਾਸੇ ਬੈਰਿੰਗ ਇਹਦੇ ਵਿੱਚ।
ਅੱਛਾ ਜੀ, ਇੱਕ ਮਿੱਤਰੋ
ਗਰੀਸ ਕਰਨ ਵਾਸਤੇ ਸਪੈਸ਼ਲ ਬਾਹਰੋਂ ਹੀ ਮਤਲਬ ਨਿੱਪਲ ਲਾਤੀ, ਤਾਂ ਇਹਦੇ ਨਾਲ ਬਾਹਰੋਂ ਹੀ ਮਤਲਬ ਆਪਾਂ ਗਰੀਸ ਕਰ ਸਕਦੇ ਹਾਂ।
ਬਾਹਰੋਂ ਗਰੀਸ ਹੋ ਸਕਦੀ ਹੈ।
ਹਾਂ,
ਮੰਨ ਲਓ ਇੱਕ ਤਾਂ ਰੇਤੇ ਘੱਟੇ ਦਾ ਡਰ ਮੁੱਕਿਆ, ਇੱਕ ਕੋਈ ਹਨਾ ਸਾਫ਼ ਕਰਕੇ ਪਹਿਲਾਂ ਕਿੰਨੀ ਪਰੇਸ਼ਾਨੀ ਹੁੰਦੀ ਕਿਸਾਨ ਭਰਾਵਾਂ ਨੂੰ, ਉਹਦੇ ਚ ਸੁਧਾਰ ਰੱਖਿਆ।
ਬਿਲਕੁਲ ਸਹੀ ਹੈ। ਹਾਂ, ਹੋਰ ਇੱਕ ਟਾਇਰ ਹਿੱਸਾ ਦੇਖੋ ਹਵਾ ਵਾਲਾ, ਸਪੈਸ਼ਲ ਗੁੱਡੀਆਂ ਵਾਲੇ ਟਾਇਰ, ਤਾਂ ਟਾਇਰ ਹਿੱਸਾ ਜਿਹੜਾ ਹੈਗਾ ਵਧੀਆ ਲਾਇਆ ਹੋਇਆ ਇਹਦੇ ਵਿੱਚ ਹਵਾ ਵਾਲਾ।
ਅੱਛਾ ਜੀ,
ਹਾਂਜੀ, ਹਾਂ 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 ਹਾਂ, ਉਹ ਹੱਲ ਬੈਕ ਸਾਈਡ ਤੇ ਆਓ, ਮਤਲਬ ਇਸ ਦੋ ਪੱਤੀਆਂ ਦੇਖੋ ਲੱਗੀਆਂ ਵੀ ਹੈਗੀਆਂ ਨਾ, ਉਹ ਪਿੰਨਾਂ ਕੱਢ ਕੇ ਥੱਲੇ ਨੂੰ ਕਰਕੇ ਥੱਲੇ ਨੂੰ ਹੋ ਜਾਂਦੀ ਹੈ ਫੋਲਡਿੰਗ, ਤਾਂ ਟਰੈਕਟਰ ਆਪਾਂ ਜਿਵੇਂ ਬੈਕ ਕਰਾਂਗੇ ਤਾਂ ਆਟੋਮੈਟਿਕ ਹਿੱਸਾ ਲੱਗ ਜਾਊਗਾ।
ਵੀ ਜਿਵੇਂ ਅੱਗੇ ਲੱਗਦਾ ਨਹੀਂ ਸੀ, ਉਹ ਪਰੇਸ਼ਾਨੀ ਤੋਂ ਕੀ ਹੱਲ ਕੀਤਾ ਬਾਈ ਜੀ ਉਹਦੇ ਵਾਸਤੇ? ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਕੋਈ ਸਹਾਰੇ ਦੀ ਜ਼ਰੂਰਤ ਨਹੀਂ।
ਹਾਂ, ਕੋਈ ਸਹਾਰੇ ਦੀ ਜ਼ਰੂਰਤ ਨਹੀਂ, ਇਕੱਲਾ ਬੰਦਾ ਲਾ ਸਕਦਾ ਹੈ।
ਠੀਕ ਹੈ ਜੀ। ਲਓ ਮਿੱਤਰੋ, ਪਹਿਲਾਂ ਤਾਂ ਵੀ ਇਹ ਤਵੀਆਂ ਦਾ ਨਾ ਆਪਾਂ ਰਿਵਿਊ ਥੋੜਾ ਜਿਹਾ ਤਾਂ ਦੇਈ ਜਾਂਦੇ ਆ, ਕਿਉਂਕਿ ਜਿਵੇਂ ਕਿ ਅੱਜ ਕੱਲ੍ਹ ਬਈ ਪ੍ਰੈਸ਼ਰ ਵਾਲੀਆਂ ਤਵੀਆਂ ਤਾਂ ਆ ਗਈਆਂ, ਪਰ ਉਹਨਾਂ ਦਾ ਬਜਟ ਜ਼ਿਆਦਾ, ਇਹ ਜਿਹੜੇ ਬਜਟ ਆ ਹਰੇਕ ਕਿਸਾਨ ਭਰਾ ਦੇ ਰੇਟ ਵਿੱਚ ਆ ਜਾਂਦਾ, ਤਾਂ ਹਰੇਕ ਕਿਸਾਨ ਭਰਾ ਨੂੰ ਉਹਦੀ ਜ਼ਰੂਰਤ ਆ ਸੰਦ ਦੀ। ਤਾਂ ਬਾਈ ਜੀ ਹੁਣ ਇਹਦੇ ਵਿੱਚ ਰੇਟ ਬਾਰੇ ਆਪਾਂ ਗੱਲ ਕਰੀਏ।
ਰੇਟ ਦਾ ਦੇਖੋ, ਇਹਦੇ ਵਿੱਚ ਰੇਟ ਦੇਖੋ ਆਪਣਾ, ਉਹ ਰੇਟ ਲਿਖੇ ਹੋਏ ਹੈਗੇ ਆ, 1,10,000 ਦਾ ਇਹਦਾ ਰੇਟ ਹੈਗਾ।
ਠੀਕ ਹੈ ਜੀ,
ਤਾਂ ਮੇਲੇ ਦੇ ਵਿੱਚ ਆਪਣੇ 1 ਲੱਖ ਰੁਪਏ ਦਾ ਰੇਟ ਇਹਦਾ ਰੱਖਿਆ ਹੋਇਆ ਹੁਣ, 1 ਲੱਖ ਦਾ ਰੇਟ ਹੈ, ਪਲੱਸ ਫ੍ਰੀ ਤੁਹਾਨੂੰ ਗਿਫਟ ਦਵਾਂਗੇ।
1 ਲੱਖ ਰੁਪਇਆ।
ਬਾਕੀ ਜਿਹੜਾ ਵੀਡੀਓ ਦੇਖ ਕੇ ਆਊਗਾ ਉਹਨੂੰ ਵੀ ਹੋਰ ਡਿਸਕਾਊਂਟ ਦੇ ਦਾਂਗੇ, ਉਹਨੂੰ ਵੀ ਹੋਰ ਉਹਨੂੰ ਹੋਰ ਦੇ ਦਾਂਗੇ।
ਹੋਰ ਦੇਵੋਗੇ ਲੱਖ ਤੋਂ ਇਲਾਵਾ? ਲਓ ਵੀ ਮਿੱਤਰੋ, ਡਿਸਕਾਊਂਟ ਚੰਗਾ ਦੇਣਗੇ।
ਹਾਂ ਹਾਂ ਹਾਂ
ਗੱਲ ਕਹਿਣ ਦੀ ਇਹ ਹੈ, ਗੱਲ ਇੱਥੇ ਮੇਲੇ ਤੇ ਹੈ, ਮੇਲੇ ਦੇ ਸੰਦ ਦਾ ਥੋੜਾ ਜਿਹਾ ਫਰਕ ਹੁੰਦਾ ਤੇ ਜਿਹੜਾ ਵੀ ਮੇਲੇ ਤੇ ਸੰਦ ਆਉਂਦਾ ਮਿੱਤਰੋ, ਉਹ ਕੋਈ ਜਿਹੜਾ ਆ weight ਹੈ ਨਾ, 7 ਕੁਆਟਲ 80 ਕਿਲੋ weight ਹੈ ਇਹਦਾ।
ਹਾਂ ਹਾਂਜੀ, ਇਹ 7 ਕੁਇੰਟਲ 80 ਕਿਲੋ weight ਹੈ।
ਠੀਕ ਹੈ ਜੀ। ਤਾਂ ਬਾਈ ਜੀ ਅੱਗੇ ਹਲਾਂ ਬਾਰੇ ਦਿਓ, ਇਹਦੇ ਵਿੱਚ ਕੀ ਤੁਸੀਂ ਅੱਗੇ ਨਾਲੋਂ ਕੀ ਸੁਧਾਰ ਕੀਤਾ?
ਹੋਰ ਆ ਕਲਟੀਵੇਟਰ, ਇਹ ਕਲਟੀਵੇਟਰ ਆ ਗਏ ਜੀ ਆਪਣੇ, ਇਹ 13 ਵਾਲੇ ਕਲਟੀਵੇਟਰ ਹੈ।
ਹਾਂਜੀ, ਠੀਕ ਹੈ ਜੀ,
ਤਾਂ ਇਹਦੇ ਵਿੱਚ ਜਿਹੜੀਆਂ ਟੈਣਾਂ ਹੋ ਗਈਆਂ, ਲੇਜ਼ਰ ਕਟਿੰਗ ਵਾਲੀਆਂ ਟੈਣਾਂ ਹੈਗੀਆਂ ਕਟਿੰਗ, ਇੱਕ ਤਾਂ ਗੋਲਾਈ ਵਾਲੀਆਂ ਹੁੰਦੀਆਂ, ਇਹ ਕਟਿੰਗ ਦੇ ਵਿੱਚ ਟੈਣ ਹੋ ਗਈ, ਪਲੇਟ ਕਟਿੰਗ ਹੋ ਗਈ ਟੈਣ।
ਠੀਕ ਹੈ ਜੀ, ਠੀਕ ਹੈ ਜੀ।
ਤੇ ਜਿਹੜੇ ਹੈਗੇ ਲੇਜ਼ਰ ਕਟਿੰਗ ਲਿੰਕਾਂ ਵਗੈਰਾ ਹੋ ਗਈਆਂ, ਅਟੈਚਮੈਂਟ ਜਿਹੜੀ ਹੁੰਦੀ ਹੈ ਘੋੜੀ ਆ, ਸਾਰੀ ਲੇਜ਼ਰ ਵਾਲੀ ਕਟਿੰਗ ਹੈ ਸਾਰੀ ਆ।
ਇਹ ਟੋਟਲ?
ਹਾਂ, ਸਾਰੀ ਟੋਟਲ।
ਠੀਕ ਹੈ ਜੀ। ਤਾਂ ਬਾਈ ਜੀ
ਹੁੱਕ ਵਗੈਰਾ ਦੇਖੋ, ਨਵੇਂ ਤਰੀਕੇ ਦੀ ਹੁੱਕ ਹੋ ਗਈ, ਤੁਹਾਨੂੰ ਦੇਖਣ ਨੂੰ ਨਹੀਂ ਮਿਲਣੀ। ਆ ਹੁੱਕ ਦੇਖੋ, ਵਧੀਆ ਤਰੀਕੇ ਨਾਲ ਲਾਈ ਵੀ ਹੈ।
ਠੀਕ ਹੈ ਜੀ, ਬਿਲਕੁਲ ਜੀ।
ਗਾਂਹ ਪਿਛਾਂਹ ਐਡਜਸਟੇਬਲ ਕਰ ਲਓ, ਜਿਵੇਂ ਮਰਜ਼ੀ ਕੁਛ ਮਰਜ਼ੀ ਜੋੜੀ ਚੱਲੋ।
ਮੰਨ ਲਓ ਕੋਈ ਵੀ ਹੈ ਨਾ ਸੁਹਾਗਾ ਜੋੜੇ, ਭਲਾ ਪਿੱਛੇ ਮਗਰ ਕੋਈ ਗੱਡੀ ਜੋੜੇ, ਕੁਛ ਜੋੜ ਲਓ, ਟਰਾਲੀ ਜੋੜ ਲਓ, ਟੁੱਟਦੀ ਫੇਰ ਵੀ ਨਹੀਂ।
ਹਾਂ ਹਾਂ, ਅੱਗੇ ਦੇਖੋ ਡਬਲ ਗੁਟਕਾ ਦੇਤਾ, ਵਧੀਆ ਰੋਟਾਵੇਟਰ ਵਾਂਗੂ ਜਿਵੇਂ ਕਿੱਲੀਆਂ ਪਾਈਆਂ ਕਰਤੀਆਂ।
ਠੀਕ ਹੈ ਜੀ। ਕੋਈ ਲੱਪਿਆਂ ਦਾ ਕੁਛ?
ਲੱਪੇ ਜਿਹੜੇ ਇਹਦੇ ਹੈਗੇ, ਇਹ ਬੋਰਨ ਸਟੀਲ ਦੇ ਲੱਪੇ ਹੋਣਗੇ, ਯਾਨੀ ਕਿ ਆ ਜਿਹੜੇ ਸਟੀਲ ਹੀ ਹੋਣਗੇ ਸਾਰੇ।
ਅੱਛਾ ਜੀ,
ਕਸਾਈ ਇਹਨਾਂ ਦੀ ਘੱਟ ਹੁੰਦੀ ਹੈ, ਇਹ ਹੈਗੀ ਘੱਟ ਹੋਊਗੀ, ਜਦੋਂ ਚੱਲਣਗੇ ਤਾਂ ਕਸਾਈ ਥੋੜੀ ਜਿਹੀ ਘੱਟ ਮਿਲੂਗੀ, ਲਾਈਫ ਜ਼ਿਆਦਾ ਹੋਊਗੀ ਇਹਨਾਂ ਦੀ।
ਅੱਛਾ ਜੀ। ਇਹਦੇ ਵਿੱਚ ਕੁਛ ਜਿਹੜੀਆਂ ਖਾਸੀਅਤਾਂ ਹਨਾ ਸੁਧਾਰ ਕੀਤੇ ਆ, ਉਹ ਆਪਾਂ ਤੁਹਾਨੂੰ ਦੱਸਦੇ ਦੋਸਤੋ।
ਹਾਂ ਬਿਲਕੁਲ ਸੁਧਾਰ ਸੁਧਾਰ।
ਤੇ ਹੁਣ ਬਾਈ ਜੀ ਇਹਦੇ ਰੇਟ ਬਾਰੇ।
ਰੇਟ ਇਹਦਾ ਦੇਖੋ, ਆਹ ਦਿਖਾਓ ਬਾਈ ਜੀ, ਰੇਟ ਇਹਦਾ 40,000 ਦਾ ਰੇਟ ਹੈ।
ਠੀਕ ਹੈ ਜੀ,
ਤਾਂ ਇਹ ਮੇਲੇ ਦੇ ਵਿੱਚ 37,000 ਦਾ, ਪਲੱਸ ਉਹਨੂੰ ਗਿਫਟ ਮਿਲਣਗੇ।
ਠੀਕ ਹੈ ਜੀ। ਗਿਫਟ ਚੰਗਾ ਹੋਊਗਾ।
ਹਾਂ, ਗਿਫਟ ਚੰਗਾ ਹੀ ਦਵਾਂਗੇ,
ਲਓ ਜੀ, ਤਾਂ ਵਜਨ ਇਹਦਾ ਜੀ?
ਚੰਗਾ ਗਿਫਟ ਦਵਾਂਗੇ। ਵਜਨ ਇਹਦਾ 3 ਕੁਇੰਟਲ 40 ਕਿਲੋ ਦੇ ਨੇੜੇ weight ਹੈਗਾ 13 ਕਲਟੀਵੇਟਰ ਦਾ ਇਹ।
3 ਕੁਆਟਰ 40 ਕਿਲੋ।
ਹਾਂਜੀ,
ਠੀਕ ਹੈ ਜੀ। ਤਾਂ ਬਾਈ ਜੀ ਅੱਗੇ ਆ ਗਏ ਤੋਤੇ ਹਲ।
ਅੱਗੇ ਆਪਣੇ ਆ 7 ਤੋਤੇ ਹੈਗੇ ਆ।
ਲਓ ਵੀ ਮਿੱਤਰੋ, ਸਾਡੇ ਏਰੀਏ ਦੇ ਵਿੱਚ ਹੈ ਨਾ ਕੁਝ ਕਿਸਾਨ ਭਰਾ ਕਹੀ ਜਾਂਦੇ ਬਾਈ ਜੀ ਤੋਤੇ ਹਲਾਂ ਦੀ ਬਾਹਲੀ ਮੰਗ ਆ ਮਿੱਤਰੋ।
7 ਤੋਤੇ ਦੇਖੋ, ਇਹ ਟੌਪ ਮਾਡਲ ਤੋਤੇ ਹੈਗੇ ਆ, ਵਧੀਆ ਮੋਟੀ ਫੱਟੀ ਦੇ ਬਣਾਏ ਹੋਏ ਆ, 1.25 ਇੰਚ ਫੱਟੀ ਬੋਲਦੇ ਆ ਇਹਨੂੰ।
ਠੀਕ ਹੈ ਜੀ,
ਤੇ ਥੱਲੇ ਫਾਲੇ ਸੱਬਲਾਂ ਸਾਰੀਆਂ ਬੋਰਨ ਸਟੀਲ ਦੀਆਂ।
ਠੀਕ ਹੈ ਜੀ। ਮੰਨ ਲਓ ਸੇਮ ਹਲਾਂ ਵਾਲੇ ਉਹੀ ਸੇਮ ਲੱਪੇ ਆ।
ਹਾਂ, ਸੇਮ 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 ਚੀਜ਼, ਵਧੀਆ ਟੌਪ ਹੈਗਾ, ਟੌਪ ਮਾਡਲ।
ਠੀਕ ਹੈ ਜੀ,
ਉੱਤੇ ਲਿੰਕਾਂ ਵਗੈਰਾ ਜਿਹੜੀਆਂ ਹੈਗੀਆਂ, ਸਾਰਾ ਲੇਜ਼ਰ ਕਟਿੰਗ ਲਿੰਕਾਂ ਹੋ ਗਈਆਂ, ਪੈਨਲ ਵਗੈਰਾ ਸਾਰੇ ਲੇਜ਼ਰ। ਟੌਪ ਮਾਡਲ ਹੈ। ਘਰੇ ਪਿਆ ਸੈੱਟ ਜਿਹੜਾ ਹੈਗਾ ਸੋਹਣਾ ਲੱਗਦਾ, ਚੱਲਦਾ ਤਾਂ ਸੋਹਣਾ ਹੈਗਾ ਹੀ ਹੈਗਾ, ਘਰੇ ਪਿਆ ਵੀ ਸੋਹਣਾ ਲੱਗੂਗਾ।
ਠੀਕ ਹੈ ਜੀ। ਤੇ ਸੱਬਲ ਦੀ ਕਸਾਈ ਦਾ ਕੁਛ ਉਹਦੇ ਵਿੱਚ ਕੋਈ ਸੁਧਾਰ ਕੀਤਾ ਹੋਵੇ ਵੀ ਉਹਨੂੰ ਲੰਬਾਈ, ਉਚਾਈ, ਗੋਲਾਈ?
ਸੱਬਲ ਦੀ ਹਾਈ ਜਿਹੜੀ ਲੰਬਾਈ ਹੈਗੀ ਹੈ ਥੋੜੀ ਜਿਹੀ ਪਲੱਸ ਹੈਗੀ ਹੈ ਪਹਿਲਾਂ ਨਾਲੋਂ, ਪਹਿਲਾਂ ਨਾਲੋਂ ਥੋੜੀ ਜਿਹੀ ਲੰਬਾਈ ਪਲੱਸ ਹੋ ਗਈ, ਕੁਝ ਕੁਆਲਿਟੀ ਪਲੱਸ ਕਰਤੀ,
ਪਹਿਲਾਂ ਨਾਲੋਂ ਪਲੱਸ ਕੀਤੀ ਹੈ। ਠੀਕ ਹੈ ਜੀ। ਤਾਂ ਠੀਕ ਹੈ ਜੀ, ਆਹ ਚੀਜ਼ਾਂ ਦਾ ਫਰਕ ਹੈ।
ਆਹ ਚੀਜ਼ਾਂ ਦਾ ਫਰਕ ਪਿਆ।
ਹੁਣ ਬਾਈ ਜੀ ਇਹਦਾ ਵਜਨ?
ਵਜਨ ਬਾਈ ਜੀ ਦਾ 4 ਕੁਇੰਟਲ 20 ਕਿਲੋ ਦੇ ਲਗਭਗ weight ਹੈਗਾ।
ਠੀਕ ਹੈ ਜੀ,
ਹਾਂਜੀ, ਤਾਂ ਇਦੋਂ ਜੇ ਆਪਣੇ ਲਾਈਟ weight ਵਾਲੇ ਬਣਾਉਣੇ ਆ ਤਾਂ ਲਾਈਟ weight ਵਾਲੇ ਵੀ ਤੁਹਾਨੂੰ ਮਿਲ ਜਾਣਗੇ।
ਠੀਕ ਹੈ ਜੀ।
ਹਾਂ, ਇਹ ਹੈਵੀ weight ਵਾਲੇ 7 ਦੇ ਵਿੱਚ ਹੈਵੀ ਵਾਲੇ ਆ।
ਤੇ ਜੋ ਵੀ ਕਿਸਾਨ ਭਰਾ ਆਪਦਾ ਬਜਟ ਚਾਹੁੰਦਾ ਹੈ ਨਾ, ਘੱਟ ਹੈ ਵੱਧ ਹੈ।
ਹਾਂ ਹਾਂ ਹਾਂ, ਜੇ ਉਹਨੇ ਘੱਟ weight ਵਾਲੇ ਚਾਹੀਦੇ ਤਾਂ ਘੱਟ ਵਾਲੇ ਵੀ ਮਿਲ ਜਾਣਗੇ, ਜੇ ਇਹ ਤੋਂ ਵੀ ਹੋਰ ਵਧਾਉਣਾ ਹੈ ਤਾਂ ਹੋਰ ਵਾਲੇ ਵੱਧ ਵਾਲੇ ਵੀ ਤੁਹਾਨੂੰ ਤਿਆਰ ਕਰਕੇ ਦੇ।
ਠੀਕ ਹੈ ਜੀ। ਤੇ ਹੁਣ ਬਾਈ ਜੀ ਰੇਟ ਦੀ ਗੱਲ ਕਰੀਏ।
ਰੇਟ ਆ ਦਿਖਾਓ ਬਾਈ ਜੀ, ਤਾਂ ਇਹ 50,000 ਦਾ ਰੇਟ ਹੈਗਾ ਇਹਦਾ, ਤਾਂ 47,000 ਮੇਲੇ ਦਾ ਇਹਦਾ ਰੇਟ ਹੈਗਾ, ਪਲੱਸ ਗਿਫਟ ਹੋ ਗਏ।
ਤੇ ਜੇ ਕੋਈ ਆਉਂਦਾ ਚੱਲ ਕੇ ਦੂਰੋਂ ਹਨਾ ਸੱਜਣ ਮਿੱਤਰ,
ਆਉਂਦਾ ਚੱਲ ਕੇ ਤੁਹਾਡੀ ਵੀਡੀਓ ਦੇਖ ਕੇ ਆਊਗਾ, ਹੁਣ ਥੋੜਾ ਐਕਸਟਰਾ ਡਿਸਕਾਊਂਟ ਹੋਰ ਦੇ ਦਾਂਗੇ। ਹਾਂ
ਬੰਦੇ ਮੇਨ ਗੱਲ ਇਹ ਆ, ਦਿਲਦਾਰ ਬੰਦੇ ਆ, ਹਸਮੁਖ ਬੰਦੇ ਆ, ਤਾਂ ਤੁਹਾਡੇ ਨਾਲ ਵੀ ਵਧੀਆ ਵਿਚਰਨਗੇ, ਠੀਕ ਹੈ।
ਹਾਂ ਹਾਂ।
ਵਧੀਆ ਤੁਹਾਨੂੰ ਜੋ ਵੀ ਇਹਦੀ ਕੁਆਲਿਟੀ ਹੈ, ਬਾਕੀ ਤੁਸੀਂ ਫੋਨ ਤੇ ਜੋ ਵੀ ਗੱਲਬਾਤ ਕਰਨੀ ਹੈ ਕਰ ਸਕਦੇ ਹੋ। ਤਾਂ ਠੀਕ ਹੈ ਬਾਈ ਜੀ।
ਹਾਂ।